ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। ਅੱਜ ਸ਼੍ਰੀ ਗੀਤਾ ਭਵਨ ਖਾਟੂ ਸ਼ਾਮ ਮੰਦਿਰ ਦੇ ਵਿੱਚ ਅੱਜ ਬਿੱਲ ਪੱਤਰ ਅਤੇ ਤੁਲਸੀ ਦੇ 51 51 ਪੌਦੇ ਵੰਡੇ ਗਏ। ਇਹ ਪੌਦੇ ਲੋਕਾਂ ਨੇ ਹੁੰਮ ਹੁਮਾ ਕੇ ਲੈ ਕੇ ਗਏ ਅਤੇ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਤੁਲਸੀ ਮਾਤਾ ਦੀ ਜਿਹੜੀ ਸੇਵਾ ਹੈ ਉਹ ਨਿਸ਼ਕਾਮ ਤੌਰ 'ਤੇ ਕਰਨਗੇ। ਅਤੇ ਲੋਕਾਂ ਨੇ ਇਹ ਵੀ ਬਿੱਲ ਪੱਤਰ ਦੇ ਪੌਦੇ ਇਸ ਕਰਕੇ ਲੈ ਕੇ ਗਏ ਕਿ ਸਾਵਣ ਦਾ ਮਹੀਨਾ ਆ ਰਿਹਾ ਹੈ, ਜਿੱਥੇ ਕਿ ਸ਼ਿਵ ਭਗਵਾਨ ਦੀ ਜਿਹੜੀ ਪੂਜਾ ਹੈ ਬਹੁਤ ਵਧੀਆ ਤਰੀਕੇ ਨਾਲ ਕੀਤੀ ਜਾ ਸਕੇ ਔਰ ਇਸ ਦੇ ਵਿੱਚ ਮਹਿਲਾਵਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਅਤੇ ਮੰਦਿਰ ਦੇ ਪੁਜਾਰੀ ਸ਼੍ਰੀ ਸੋਮਦੱਤ ਸ਼ਰਮਾ ਜੀ ਨੇ ਦੱਸਿਆ ਕਿ ਸਾਵਣ ਦੇ ਮਹੀਨੇ ਦੇ ਵਿੱਚ ਪੌਦੇ ਲਗਾਉਣੇ ਬਹੁਤ ਹੀ ਸ਼ੁਭ ਹੁੰਦੇ ਹਨ। ਪੌਦੇ ਲਗਾਉਣ ਨਾਲ ਇੱਕ ਤਾਂ ਘਰ ਦੇ ਵਿੱਚ ਸੁੱਖ ਸ਼ਾਂਤੀ ਆਉਂਦੀ ਹੈ ਅਤੇ ਪਰਿਆਵਰਨ ਸ਼ੁੱਧ। ਅੱਜ ਤੁਲਸੀ ਵੰਡੀ ਜਾ ਰਹੀ ਹੈ ਸ਼੍ਰੀ ਗੀਤਾ ਭਵਨ ਖਾਟੂ ਸ਼ਾਮ ਮੰਦਿਰ ਦੇ ਵਿੱਚ। ਅੱਜ ਇਕਾਦਸ਼ੀ ਵਾਲੇ ਦਿਨ ਬਹੁਤ ਵਧੀਆ ਦਿਨ ਹੈ, ਬਹੁਤ ਹੀ ਸ਼ੁਭ ਦਿਨ ਹੈਗਾ ਹੈ।
ਨਹੀਂ ਨਹੀਂ, ਪਤਾ ਕੀ ਹੈ, ਇਹ ਸ਼ਾਮ ਕਰਕੇ ਨਾ ਮੁਰਝਾਇਆ ਹੋਇਆ। ਸ਼ਾਮਾ ਤੁਲਸੀ ਨਹੀਂ ਜੀ, ਸ਼ਾਮਾ ਤੁਲਸੀ ਨਹੀਂ ਹੈ। ਸ਼ਾਮਾ ਦੀ ਆਈ ਹੈ।
ਜੀ ਸ਼ਰਮਾ ਜੀ, ਜਿਹੜੇ ਅੱਜ ਤੁਲਸੀ ਦੇ ਪੌਦੇ ਵੰਡੇ ਜਾ ਰਹੇ ਆ, ਕਿਸ ਕਾਰਨ ਵੰਡੇ ਜਾ ਰਹੇ ਆ?
ਅੱਜ ਨਾ ਜੀ ਆਪਣੇ ਦੇਵ ਸੋਹਣੀ ਇਕਾਦਸ਼ੀ ਹੈ ਤੇ ਆਪਣਾ ਹਰ ਮਹੀਨੇ ਮਾਨਸਿਕ ਕੀਰਤਨ ਖਾਟੂ ਸ਼ਾਮ ਜੀ ਦਾ ਵੀ ਹੁੰਦਾ ਹੈਗਾ, ਜਿਹਦੇ ਉਪਲਕਸ਼ ਵਿੱਚ ਗੀਤਾ ਭਵਨ ਖਾਟੂ ਸ਼ਾਮ ਮੰਦਰ ਕੋਈ ਨਾ ਨਵਾਂ ਨਾ ਨਵਾਂ ਉਪਰਾਲਾ ਕਰਦਾ ਰਹਿੰਦਾ, ਜਿਹਦੇ ਵਿੱਚ ਹਰ ਭਗਤਾਂ ਦੀ ਆਸਥਾ ਬਣੀ ਰਹੇ ਤੇ ਭਗਤਾਂ ਨੂੰ ਵੀ ਉਜਾਗਰ ਕਰਦੇ ਰਹਿੰਦੇ ਆ ਵੀ ਆਪਾਂ ਸਾਰੇ ਕਹਿੰਦੇ ਆ ਜਲ ਹੈ ਤਾਂ ਜੀਵਨ ਹੈ, ਪਰ ਆਪਾਂ ਇੱਕ ਸਭ ਤੋਂ ਵੱਡੀ ਗੱਲ ਹੈ ਜੇ ਆਕਸੀਜਨ ਹੀ ਨਹੀਂ ਹੋਣੀ ਤਾਂ ਸ਼ਾਇਦ ਮੈਨੂੰ ਲੱਗਦਾ ਆਪਾਂ ਇੱਕ ਪੈਰ ਤੁਰ ਵੀ ਨਹੀਂ ਸਕਦੇ। ਇਸ ਕਰਕੇ ਸਾਡਾ ਮਕਸਦ ਵੱਧ ਤੋਂ ਵੱਧ ਇਹੀ ਹੈ ਵੀ ਪੇੜ ਲਗਾਓ, ਬੂਟੇ ਲਗਾਓ, ਪਰਿਆਵਰਨ ਨੂੰ ਬਚਾਓ। ਇਸ ਕਰਕੇ ਅਸੀਂ ਵੱਧ ਤੋਂ ਵੱਧ ਬੂਟੇ ਵੱਟ ਰਹੇ ਹਾਂ। ਮੰਦਰ ਦੀ ਭਾਵਨਾ ਕਰਕੇ ਅਸੀਂ ਤੁਲਸੀ ਦਾ ਤੇ ਬਿਲ ਪੱਤਰ ਵੀ ਸਾਡੇ ਕੋਲ ਪਹੁੰਚਣ ਵਾਲਾ ਹੈ ਜੀ, ਉਹ ਸਾਰਿਆਂ ਨੂੰ ਅਸੀਂ ਪ੍ਰਦਾਨ ਕਰ ਰਹੇ ਹਾਂ, ਪ੍ਰਸ਼ਾਦ ਸਰੂਪ ਦੇ ਵਿੱਚ ਦੇ ਰਹੇ ਹਾਂ ਵੀ ਅੱਜ ਮਹਾ ਇਕਾਦਸ਼ੀ ਕਰਕੇ ਹੀ ਸਾਰਿਆਂ ਨੂੰ ਦੇ ਰਹੇ ਹਾਂ ਵੀ ਇਕਾਦਸ਼ੀ ਕਰਕੇ ਨਾਲ ਤਾਂ ਪ੍ਰਸ਼ਾਦ ਸਰੂਪ ਦੇ ਇਕਾਦਸ਼ੀ ਤੁਲਸੀ ਦਾ ਬੂਟਾ ਆਪਦੇ ਘਰੇ ਰੱਖੋ, ਇਹਦੀ ਸੇਵਾ ਕਰੋ ਤੇ ਘਰ ਨੂੰ ਹਰਾ ਭਰਿਆ ਰੱਖੋ ਜੀ। ਜੈ ਸ਼੍ਰੀ ਸ਼ਾਮ।
ਬੋਲ ਤੁਲਸੀ
ਮਈਆ ਕੀ ਜੈ।